ਹਾਂਜੀ ਕਿਸਾਨ ਦੋਸਤੋ, ਕੀ ਹਾਲ ਨੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਬਾਰੇ ਤੇ ਕਣਕ ਦੇ ਨਦੀਨਾਂ ਬਾਰੇ, ਕਿਉਂਕਿ ਕਣਕ ਜਿਹੜੀ ਆ ਹੁਣ 65 ਤੋਂ 70 ਦਿਨ ਦੀ ਤਕਰੀਬਨ ਕਣਕ ਜਿਹੜੀ ਹੋ ਗਈ ਆ, ਕਿਉਂਕਿ ਕਣਕਾਂ ਥੋੜ੍ਹੀਆਂ ਜਿਹੀਆਂ ਲੇਟ ਹੋ ਗਈਆਂ ਸੀ ਬਾਰਿਸ਼ ਕਾਰਨ ਤੇ ਕੁਛ ਏਰੀਆ ਵਿੱਚ ਕਣਕਾਂ ਅਗੇਤੀਆਂ ਵੀ ਹੈਗੀਆਂ ਤੇ ਵੈਸੇ ਜ਼ਿਆਦਾਤਰ ਜਿਹੜਾ ਏਰੀਆ ਉਹ 65 ਤੋਂ 70 ਦਿਨ ਦੀ ਕਣਕ ਦਾ ਜਿਹੜਾ ਹੈਗਾ ਪੰਜਾਬ ਦੇ ਵਿੱਚ। ਤੇ ਗੱਲ ਕਰਦੇ ਹਾਂ ਆਪਾਂ ਨਦੀਨ ਬਾਰੇ, ਗੁੱਲੀ ਡੰਡੇ ਬਾਰੇ। ਤੇ ਕਈ ਕਿਸਾਨਾਂ ਨੇ ਜਿਹੜੀ ਸੰਕੋਰ ਆ ਉਹ ਰੇਹ ਦੇ ਵਿੱਚ ਰਲਾ ਕੇ ਤੇ ਪਾਈ ਸੀਗੀ ਤੇ ਉਹਦੇ ਨਾਲ ਜਿਹੜਾ ਹੈਗਾ ਕਈਆਂ ਖੇਤਾਂ ਦੇ ਵਿੱਚ ਤਾਂ ਰਿਜ਼ਲਟ ਜਿਹੜਾ ਚੰਗਾ ਆਇਆ ਤੇ ਪਰ ਕਈਆਂ ਖੇਤਾਂ ਦੇ ਵਿੱਚ ਰਿਜ਼ਲਟ ਜਿਹੜਾ ਉਹ ਘੱਟ ਆਇਆ, ਕਿਉਂਕਿ ਜਿਹੜੀ ਸੰਕੋਰ ਆ ਇਹ ਪ੍ਰੋਪਰ ਆਪਾਂ ਤੋਂ ਰਲਦੀ ਨਹੀਂ ਗੀ ਵਿੱਚ ਯੂਰੀਏ ਦੇ, ਤੇ ਇੱਕ ਛਿੱਟਾ ਦੇਣ ਸਮੇਂ ਵੀ ਆਪਾਂ ਥੋੜ੍ਹਾ ਜਿਹਾ ਛੇਤੀ ਕਰ ਜਾਂਦੇ ਹਾਂ ਤੇ ਫਿਰ ਵੀ ਗੁੱਲੀਡੰਡਾ ਰਹਿ ਜਾਂਦਾ। ਤੇ ਕੁਝ ਕਿਸਾਨਾਂ ਨੇ ਜਿਹੜੀ ਸੰਕੋਰ ਆ ਉਹ ਨਹੀਂ ਪਾਈ ਤੇ ਸਪਰੇਅ ਹੀ ਕਰਦੇ ਆ, ਤੇ ਉਹਨਾਂ ਦੀ ਸਪਰੇਅ ਜਿਹੜੀ ਆ ਉਹ ਧੁੰਦਾਂ ਦੇ ਕਾਰਨ, ਕਿਉਂਕਿ ਮੌਸਮ ਸਪਰੇਅ ਵਾਲਾ ਨਹੀਂ ਸੀਗਾ ਤੇ ਉਹਦੇ ਕਾਰਨ ਜਿਹੜੀ ਸਪਰੇਅ ਉਹ ਲੇਟ ਹੋ ਗਈ ਤੇ ਗੁੱਲੀਡੰਡਾ ਜਿਹੜਾ ਹੁਣ ਵੱਡਾ ਹੋ ਗਿਆ। ਤੇ ਹੁਣ ਜਦੋਂ ਦਿਨ ਲੱਗਣ ਲੱਗੇ ਤੇ ਹੁਣ ਬਾਰਿਸ਼ ਹੋਣ ਲੱਗ ਗਈ। ਤੇ ਉਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ ਵੀ ਜਿਹੜਾ ਗੁੱਲੀਡੰਡਾ ਹੁਣ ਕਣਕ ਦੇ ਉੱਪਰ ਦਿਸ ਰਿਹਾ ਤੇ ਬਹੁਤ ਸਾਰੇ ਕਿਸਾਨ ਆ ਜਿਹੜੇ ਸੋਚ ਰਹੇ ਆ ਵੀ ਸਪਰੇਅ ਕਰ ਦਈਏ ਥੱਲਿਓਂ, ਚਲੋ ਵਾਹਣ ਤਾਂ ਵੈਸੇ ਹੁਣ ਜਿੱਥੇ ਬਾਰਿਸ਼ ਜ਼ਿਆਦਾ ਵਾ ਉੱਥੇ ਵਾਹਣ ਗਿੱਲੇ ਵੀ ਆ, ਕਿੱਥੇ ਬਾਰਿਸ਼ ਘੱਟ ਆ ਉੱਥੇ ਵਾਹਣ ਠੀਕ ਆ। ਤੇ ਪਰ ਕਿਸਾਨ ਦੋਸਤੋ, ਵੈਸੇ ਸਾਰੇ ਕਿਸਾਨ ਹੀ ਜਾਣਕਾਰ ਹੁੰਦੇ ਆ ਤੇ ਕਿਉਂਕਿ ਇਹ ਜਿਹੜਾ ਗੁੱਲੀ ਡੰਡੇ ਦਾ ਹੁਣ ਸਾਰੇ ਕਿਸਾਨਾਂ ਨੂੰ ਤਜਰਬਾ ਹੋ ਚੁੱਕਾ ਵੀ ਇਹ ਕਦੋਂ ਤੇ ਕਿਵੇਂ ਮਰਨਾ ਵਾ। ਵੈਸੇ ਮਰਨ ਵਾਲੀ ਤਾਂ ਗੱਲ ਨਹੀਂ ਆ, ਉਹ ਆਪਾਂ ਡੋਜ਼ ਵੀ ਦੁੱਗਣੀ ਤਿੱਗਣੀ ਪਾ ਪਾ ਦੇਖ ਲਈ ਆ ਤੇ ਪਰ ਕੇਰਾਂ ਬਹਿ ਜਾਂਦਾ ਤੇ ਫਿਰ ਉਹ ਜਿਹੜਾ ਗੁੱਲੀਡੰਡਾ ਉੱਠ ਆਉਂਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਹੁਣ ਸਪਰੇਅ ਕਰਨੀ ਆ ਜਿਨ੍ਹਾਂ ਨੇ ਕਿਸਾਨਾਂ ਨੇ, ਜੇ ਤਾਂ ਗੁੱਲੀਡੰਡਾ ਕਣਕ ਦੇ ਵਿੱਚ 20-30% ਆ ਉੱਪਰ ਦਿਸ ਰਿਹਾ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਜੇ ਆਪਾਂ ਦਵਾਈ ਜਿਹੜੀ ਆ ਉਹ ਗੁੱਲੀ ਡੰਡੇ 'ਤੇ ਪਾਵਾਂਗੇ ਤੇ ਦਵਾਈ ਤੇਜ਼ ਪਾਵਾਂਗੇ ਤਾਂ ਕਣਕ ਦਾ ਵੀ ਨੁਕਸਾਨ ਉਹਦੇ ਨਾਲ ਹੋ ਜਾਂਦਾ। ਓਨਾ ਗੁੱਲੀਡੰਡਾ ਨੁਕਸਾਨ ਨਹੀਂ ਕਰਦਾ ਕਣਕ ਦਾ ਜਿੰਨਾ ਦਵਾਈ ਕਰ ਜਾਂਦੀ ਹੈ। ਤੇ ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਨ੍ਹਾਂ ਕਿਸਾਨਾਂ ਨੇ ਹੁਣ ਕਣਕ ਦੇ ਉੱਪਰ ਸਪਰੇਅ ਕਰਨੀ ਹੈ, ACM 9 ਤੇ ਅਟਲਾਂਟਸ ਦਵਾਈ ਜਾਂ ਹੋਰ ਵੀ ਦਵਾਈਆਂ ਜਿਨ੍ਹਾਂ ਦੇ ਵਿੱਚ ਸੰਕੋਰ ਦੀ ਮਾਤਰਾ ਆਉਂਦੀ ਹੈ, ਜਾਂ ਕੁਝ ਕਿਸਾਨ ਜਿਹੜੇ ਆ ਸੰਕੋਰ ਵਿੱਚ ਵੈਸੇ ਹੀ ਡਾਇਰੈਕਟ ਪਾ ਰਹੇ ਆ 50-50 ਗ੍ਰਾਮ ਜਾਂ 30-30 ਗ੍ਰਾਮ, ਉਹ ਕਿਰਪਾ ਕਰਕੇ ਜਿਹੜੀ ਹੁਣ ਵਾਲੀ ਸਟੇਜ ਆ ਕਣਕ ਦੀ, ਉਹਦੇ ਉੱਪਰ ਜਿਹੜੀਆਂ ਇਹ ਦਵਾਈਆਂ ਨਾ ਛਿੜਕੋ। ਉਹਦੇ ਨਾਲ ਕੀ ਆ, ਗੁੱਲੀ ਡੰਡੇ ਦਾ ਤਾਂ ਜਿਹੜਾ ਨੁਕਸਾਨ ਹੋਣਾ ਹੀ ਹੋਣਾ, ਤੇ ਪਰ ਕਣਕ ਦਾ ਵੀ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਆ ਕਰੂਗੀ ਦਵਾਈ, ਕਿਉਂਕਿ ਜਿਹੜੀ ਸੰਕੋਰ ਆ ਇਹ ਆਪਣੀ ਕਣਕ ਨੂੰ ਬਹੁਤ ਜ਼ਿਆਦਾ ਛਿੱਟੇ ਦੇ ਅਸਰ ਪਾਉਂਦੀ ਆ। ਤੇ ਜੇ ਹੁਣ ਦਵਾਈ ਤੁਸੀਂ ਸਪਰੇਅ ਕਰਨੀ ਆ, ਜਿਵੇਂ ਜ਼ਿਆਦਾ ਗੁੱਲੀਡੰਡਾ ਜਿੱਥੇ ਹੈਗਾ, ਤਾਂ ਉੱਥੇ ਤੁਸੀਂ ਟੌਪਿਕ ਪਲੱਸ ਲੀਡਰ ਵੀ ਕਰ ਸਕਦੇ ਆ, ਜਿਨ੍ਹਾਂ ਦੇ ਚੌੜਾ ਪੱਤਾ ਜਾਣੀ ਵਿੱਚ ਹੈਗਾ ਵਾ। ਤੇ ਲੀਡਰ ਦੀ ਮਾਤਰਾ ਜਿਹੜੀ ਆ ਉਹ ਕਿੱਲੇ ਦੀ ਮਤਲਬ ਵੀ ਲੀਟਰ ਤੋਂ ਘੱਟ ਹੀ ਰੱਖੀ ਜਾਵੇ, ਤੇ ਟੌਪਿਕ ਤੇ exiel ਜੇ ਕੀਤੀ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਆ। 1 ਲੀਟਰ ਜਿਹੜਾ exiel ਦਾ 400 ਗ੍ਰਾਮ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਟੌਪਿਕ ਦੇ 2 ਡੱਬੇ ਜੇ ਆਪਾਂ ਪਾ ਕੇ ਹੁਣ ਸਪਰੇਅ ਕਰ ਦਈਏ ਦਿਨ ਲੱਗੇ ਤੋਂ, ਜੇ ਦਿਨ ਲੱਗਣਗੇ ਤਾਂ ਇਹ ਜਿਹੜੀ ਟੌਪਿਕ ਤੇ exiel ਦਾ ਰਿਜ਼ਲਟ ਆ ਜਿਹੜਾ ਉਹ ਬਹੁਤ ਵਧੀਆ ਆਊਗਾ, ਤੇ ਗੁੱਲੀਡੰਡਾ ਜਿਹੜਾ ਜਿੱਥੇ ਦਿਖਦਾ ਉੱਪਰ ਉਹ ਥੱਲੇ ਨੱਪਿਆ ਜਾਊ ਤੇ ਕਣਕ ਜਿਹੜੀ ਆਪਣੀ ਦਿਸਣ ਲੱਗ ਜੂਗੀ, ਕਿਉਂਕਿ ਇਹਦੇ ਨਾਲ ਇਸ ਦਵਾਈ ਨਾਲ ਕੋਈ ਐਡਾ ਵੱਡਾ ਨੁਕਸਾਨ ਜਿਹੜਾ ਹੈਗਾ ਕਣਕ ਦਾ ਇਹ ਨਹੀਂ ਕਰਦੀ ਗੀ। ਤੇ ਬਾਕੀ ਜੇ ਸੰਕੋਰ ਤੁਸੀਂ ਡਾਇਰੈਕਟ ਪਾ ਰਹੇ ਆ, ਤੇ ਵੈਸੇ ਤਾਂ ਜਿਹੜੀ ਦਵਾਈ ਆ ਉਹ 60 ਦਿਨ ਤੋਂ ਪਹਿਲਾਂ ਪਹਿਲਾਂ ਹੋ ਜਾਵੇ ਤਾਂ ਚੰਗੀ ਗੱਲ ਹੁੰਦੀ, ਪਰ ਮੌਸਮ ਨੇ ਸਾਥ ਨਹੀਂ ਦਿੱਤਾ, ਤਾਂ ਕਰਕੇ ਹੁਣ ਸਪਰੇਆਂ ਜਿਹੜੀਆਂ ਲੇਟ ਹੋ ਗਈਆਂ। ਤੇ ਹੁਣ ਜਿਹੜੇ ਕਿਸਾਨ ਸੋਚ ਰਹੇ ਆ ਵੀ ਸਪਰੇਅ ਜਿੱਥੇ ਗੁੱਲੀਡੰਡਾ ਜ਼ਿਆਦਾ ਆ ਉਹ ਕਰ ਦਈਏ, ਤਾਂ ਬਾਕੀ ਤੁਸੀਂ ਆਪਦੇ ਏਰੀਏ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਆ ਵੀ ਕੀ ਕਰਨਾ। ਤੇ ਵੈਸੇ ਅਸੀਂ ਤੁਹਾਨੂੰ ਜਿਹੜੀ ਜਾਣਕਾਰੀ ਦੇ ਰਹੇ ਹਾਂ ਵੀ exiel ਤੇ ਪਲੱਸ ਜਿਹੜੀ ਆਪਣੀ ਟੌਪਿਕ ਇਹ ਛਿੜਕ ਦੋ, ਦੇ ਵਿੱਚ ਜੇ ਕਿਤੇ ਚੌੜਾ ਪੱਤਾ ਹੈਗਾ ਤਾਂ 2,4-D ਪਾ ਸਕਦੇ ਆ। 2,4-D ਵੀ ਜਿਹੜੀ ਹੈਗੀ ਆ ਉਹ ਘੱਟ ਮਾਤਰਾ ਦੇ ਵਿੱਚ ਪਾਉਣੀ ਹੈ, ਕਿਉਂਕਿ ਹੁਣ ਜਿਹੜੀ ਦਵਾਈ ਆਪਾਂ ਨਦੀਨਾਂ ਵਾਲੀ ਕਰਨੀ ਹੈ ਉਹਨੇ ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਦੇਣਾ। ਤੇ ਤੇਜ਼ ਦਵਾਈ ਜਿਹੜੀ ਅਟਲਾਂਟਸ ਵਗੈਰਾ ਜਾਂ ACM 9 ਆ ਜਾਂ 4-5 ਹੋਰ ਕੰਪਨੀਆਂ ਦੀਆਂ ਦਵਾਈਆਂ ਜਿਹੜੀਆਂ ਆਉਂਦੀਆਂ, ਉਹਨਾਂ ਨੂੰ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਸੋ ਕਿਸਾਨ ਦੋਸਤੋ, ਆਪਣੀਆਂ ਵੀਡੀਓ ਹੋਰ ਵੀ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਦੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।